ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਵੇਲੇ ਖੜੇ ਆ ਫਿਰੋਜ਼ਪੁਰ ਮੋਗਾ ਰੋਡ ਤੇ ਪਿੰਡ ਦੁੰਨੇਕੇ, ਜਿੱਥੋਂ ਆਪਾਂ ਖਬਰ ਕੀਤੀ ਸੀ ਤਕਰੀਬ 4-5 ਦਿਨ ਪਹਿਲਾਂ ਇੱਕ ਕਿ ਭਾਰਤੀ ਵੂਮਨ ਕ੍ਰਿਕਟ ਟੀਮ ਦੀ ਕਪਤਾਨ ਹਰਮਨਪ੍ਰੀਤ ਕੌਰ, ਜਿਨ੍ਹਾਂ ਦਾ ਘਰ ਪਿੰਡ ਦੁੰਨੇਕੇ ਦੇ ਵਿੱਚ ਹੈ ਤੇ ਉਹਨਾਂ ਦੇ ਘਰ ਨੂੰ ਜਿਹੜਾ ਰੋਡ ਜਾਂਦੀ ਹੈ ਉਹਦਾ ਨਾਮ ਕ੍ਰਿਕਟਰ ਹਰਮਨਪ੍ਰੀਤ ਕੌਰ ਰੋਡ ਹੈ ਜਿਹੜਾ ਉਹ ਰੱਖਿਆ ਗਿਆ ਸੀਗਾ ਤੇ ਇਹ ਪਿਛਲੀ ਕਾਂਗਰਸ ਸਰਕਾਰ ਦੇ ਵੇਲੇ ਹੋਇਆ। ਉਸ ਤੋਂ ਬਾਅਦ ਹੁਣ ਜਦੋਂ ਹਰਮਨਪ੍ਰੀਤ ਨੇ ਵਰਲਡ ਕੱਪ ਜਿੱਤਿਆ ਤਾਂ ਉਸ ਤੋਂ ਬਾਅਦ ਸਾਰਿਆਂ ਦੀਆਂ ਨਜ਼ਰਾਂ ਇੱਕ ਵਾਰ ਫੇਰ ਹਰਮਨਪ੍ਰੀਤ ਤੇ ਟਿਕੀਆਂ ਤੇ ਤਕਰੀਬਨ ਮੀਡੀਆ ਅਦਾਰਿਆਂ ਨੇ ਕਾਫੀ ਇਹਨੂੰ ਕਵਰ ਕੀਤਾ ਹੈ। ਪਰ GDB News ਵੱਲੋਂ ਇੱਕ ਵੱਖਰੀ ਖਬਰ ਕੀਤੀ ਗਈ ਸੀਗੀ ਕਿ ਉਹਦੇ ਘਰ ਨੂੰ ਜਿਹੜਾ ਰੋਡ ਜਾਂਦੀ ਹੈ ਉਹਦਾ ਬੋਰਡ ਲੱਗਿਆ ਹੋਇਆ ਹੈ, ਉਹਦਾ ਬੁਰਾ ਚਾਹੂੰਗਾ ਹਾਲੇ ਵੀ ਜਿਹੜਾ ਉਹ ਬੋਰਡ ਉਵੇਂ ਹੀ ਹੈ। ਹਾਲਾਂਕਿ ਜਿਸ ਦਿਨ ਅਸੀਂ ਪਹਿਲੇ ਦਿਨ ਆਏ ਸੀ ਤੇ ਬਿਲਕੁਲ ਨਹੀਂ ਦਿਖਦਾ ਸੀਗਾ, ਇਹਦੇ ਮੂਹਰੇ ਦਰਖਤ ਛੋਟੇ ਛੋਟੇ ਸੀਗੇ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਉਹ ਦਰਖਤਾਂ ਨੂੰ ਪਾਸੇ ਕੀਤਾ ਹੈ ਤਾਂ ਹੁਣ ਇਹ ਬੋਰਡ ਹੈ ਜਿਹੜਾ ਦਿਖਣਾ ਸ਼ੁਰੂ ਹੋਇਆ ਹੈ। ਸੋ ਇਹ ਕੱਚਾ ਰਸਤਾ ਜਿਹੜਾ ਸ਼ੁਰੂ ਦੇ ਵਿੱਚ ਤਕਰੀਬਨ 100 ਕੁ ਫੁੱਟ ਹੈਗਾ ਹੈ, ਜਿਹੜਾ ਉਹਦੇ ਘਰ ਨੂੰ ਜਾਂਦਾ। ਉਸ ਤੋਂ ਬਾਅਦ ਬਹੁਤ ਵਧੀਆ ਰੋਡ ਹੈ ਵੈਸੇ। ਸੋ ਇਹ ਖਬਰ ਕਰਨ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਮੋਗਾ ਉਹ ਜਾਗਿਆ ਹੈ, ਖੁਸ਼ੀ ਦੀ ਗੱਲ ਹੈ, ਪਰ ਹਲੇ ਵੀ ਥੋੜ੍ਹਾ ਜਿਹਾ ਜਾਗਿਆ ਹੈ, ਕਿਉਂਕਿ ਸਿਰਫ ਜਾਬਤਾ ਪੂਰਾ ਕਰਨ ਵਾਲੀ ਗੱਲ ਜਿਹੜੀ ਕੀਤੀ ਗਈ ਹੈ, ਸਾਫ਼ ਸਫਾਈ ਦੀ ਜਿਹੜੀ ਜ਼ਰੂਰਤ ਸੀ ਉਹ ਨਹੀਂ ਕੀਤੀ ਗਈ ਗੀ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ GDB News ਵੱਲੋਂ ਖਬਰ ਕੀਤੇ ਜਾਣ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਨੇ ਕ੍ਰਿਕਟਰ ਹਰਮਨਪ੍ਰੀਤ ਕੌਰ ਰੋਡ ਦਾ ਜਿਹੜਾ ਇੱਕ ਨਵਾਂ ਬੋਰਡ ਬਣਾ ਕੇ ਇਹ ਮੋਗਾ ਫਿਰੋਜ਼ਪੁਰ ਰੋਡ ਦੇ ਜਿਹੜਾ ਡਿਵਾਈਡਰ ਦੇ ਵਿਚਾਲੇ ਬਿਲਕੁਲ ਲਾ ਦਿੱਤਾ ਹੈ ਤੇ ਇਹਦਾ ਮੂੰਹ ਕੀਤਾ, ਐਰੋ ਕੀਤਾ ਉਸ ਰੋਡ ਵੱਲ ਨੂੰ ਜਿਹੜੀ ਕਿ ਕ੍ਰਿਕਟਰ ਹਰਮਨਪ੍ਰੀਤ ਕੌਰ ਦੇ ਘਰ ਨੂੰ ਜਾਂਦੀ ਹੈ। ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਹਰਮਨਪ੍ਰੀਤ ਕੌਰ। ਇਹ ਉਹ ਰੋਡ ਹੈ, ਮੈਂ ਤੁਹਾਨੂੰ ਦਿਖਾ ਦਿਆਂ ਦੂਰੋਂ। ਇਹ ਉਹ ਰੋਡ ਹੈ ਜਿਹੜੀ ਕਿ ਉਹਦੇ ਘਰ ਨੂੰ ਜਾ ਰਹੀ ਹੈ। ਸੋ ਧੰਨਵਾਦ ਕਰਦੇ ਹਾਂ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦਾ, ਜਿਨ੍ਹਾਂ ਨੇ GDB News ਦੀ ਖਬਰ ਹੈ ਜਿਹੜੀ ਉਹਦੇ ਤੇ ਗੌਰ ਕੀਤੀ ਹੈ ਤੇ ਮੋਗੇ ਦਾ ਨਾਮ ਹੈ ਜਿਹੜਾ ਉਹਨੂੰ ਬਦਨਾਮ ਹੋਣ ਤੋਂ ਬਚਾਇਆ ਹੈ। ਕਿਉਂਕਿ ਜਿਸ ਦਿਨ ਹਰਮਨਪ੍ਰੀਤ ਕੌਰ ਮੋਗੇ ਆਊਗੀ ਤਾਂ ਇੱਥੇ ਬਹੁਤ ਵੱਡਾ ਜਿਹੜਾ ਇਕੱਠ ਹੋਏਗਾ ਤੇ ਉਸ ਇਕੱਠ ਦੇ ਵਿੱਚ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦੀ ਇੱਜ਼ਤ ਹੱਤਕ ਹੋਣੀ ਸੀ, ਮੇਰੇ ਖਿਆਲ ਮੁਤਾਬਕ ਉਹਦੇ ਤੋਂ ਬਚਾਅ ਹੋ ਗਿਆ ਹੈ। ਕਿਉਂਕਿ ਹੁਣ ਘੱਟੋ ਘੱਟ ਦੋਨੇ ਪਾਸੇ ਬੋਰਡ ਆ ਜਿਹੜਾ ਲਿਖਿਆ ਗਿਆ, ਵੇਖੋ ਤੁਸੀਂ, ਦੋਨੇ ਪਾਸੇ ਦਿਖਦਾ ਹੈ। ਕਿਉਂਕਿ ਹੁਣ ਘੱਟੋ ਘੱਟ ਇੰਨੀ ਕੁ ਤਾਂ ਚਲੋ ਸੇਫ ਸਾਈਡ ਹੋ ਗਈ ਹੈ, ਇੰਨੀ ਕੁ ਤਾਂ ਚਲੋ ਨੱਕ ਬਚੀ ਹੈ ਕਿ ਉਹਦੇ ਘਰ ਨੂੰ ਜਿਹੜਾ ਬੋਰਡ ਰੋਡ ਜਾਂਦੀ ਹੈ, ਉਹਦਾ ਬੋਰਡ ਪ੍ਰੋਪਰ ਡਿਸਪਲੇ ਹੋਇਆ ਵਾ। ਚਲੋ ਰੋਡ ਜਦੋਂ ਬਣ ਜੇਗੀ ਤਾਂ ਉਹਦੇ ਹਾਲਾਤ ਵੀ ਸੁਧਰ ਜਾਣਗੇ। ਅੱਗੇ ਕਾਫੀ ਵਧੀਆ ਰੋਡ ਬਣੀ ਹੋਈ ਹੈ ਵੈਸੇ, ਆਹ 100 150 ਫੁੱਟ ਹੀ ਹੈ ਜਿਹੜੀ ਕੱਚੀ ਰੋਡ ਹੈ। ਸੋ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਮੋਗਾ ਤੇ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਦਾ, ਜਿਨ੍ਹਾਂ ਨੇ GDB News ਦੀ ਇਸ ਖਬਰ ਤੇ ਗੌਰ ਕੀਤੀ ਹੈ। ਪਰ ਹੋਰ ਵੀ ਜ਼ਿਆਦਾ ਧੰਨਵਾਦੀ ਹੁੰਦੇ ਜੇਕਰ ਆਹ ਝਾੜੀਆਂ ਜਿਹੜੀਆਂ ਤੁਸੀਂ ਇੱਥੋਂ ਸਾਫ਼ ਕਰਵਾ ਦਿੰਦੇ ਤਾਂ। ਇਹਦਾ ਕੀ ਕੰਮ ਹੈ ਇਹਨਾਂ ਝਾੜੀਆਂ ਦਾ, ਦੱਸੋ ਇੱਥੇ? ਉਧਰਲੇ ਪਾਸੇ ਵੀ ਦੇਖ ਲਓ ਤੇ ਇੱਧਰਲੇ ਪਾਸੇ ਵੀ ਦੇਖ ਲਓ। ਜਾਣੀ ਦੀ ਸਮੱਸਿਆ ਦੇ ਅਸਲ ਹੱਲ ਵੱਲ ਨੂੰ ਤੁਰਨਾ ਚਾਹੀਦਾ ਹੈ ਮਿਊਨਿਸਪਲ ਕਾਰਪੋਰੇਸ਼ਨ ਮੋਗਾ ਨੂੰ। ਆਹ ਜਿਹੜਾ ਉਹਦੇ ਘਰ ਨੂੰ ਰੋਡ ਜਾਂਦੀ ਹੈ, ਘੱਟੋ ਘੱਟ ਇਹ ਸਾਫ਼ ਸੁਥਰੀ ਤਾਂ ਦਿਖੇ ਨਾ। ਕੱਚੀ ਹੈ, that's a different matter, ਉਹ ਇੱਕ ਅਲੱਗ ਗੱਲ ਹੈਗੀ ਹੈ। ਸੋ ਕੱਚੇ ਹੋਣਾ ਇਸ ਗੱਲ ਦਾ ਸਬੂਤ ਨਹੀਂ ਹੈਗਾ ਕਿ ਵੀ ਇਹ ਅਨਡਿਵੈਲਪਡ ਹੈ ਜਾਂ ਸਾਫ਼ ਨਹੀਂ ਹੈਗਾ। ਪਰ ਆਹ ਜਿਹੜੀਆਂ ਝਾੜੀਆਂ ਦਿਖਦੀਆਂ ਪਈਆਂ, ਇਹਦੇ ਤੋਂ ਜ਼ਰੂਰ ਜਿਹੜਾ ਹੈਗਾ ਚੰਗਾ ਨਹੀਂ ਲੱਗਦਾ ਅੱਖਾਂ ਨੂੰ ਦੇਖ ਕੇ, ਤੁਹਾਨੂੰ ਵੀ ਲੱਗਦਾ ਹੋਊਗਾ, ਮੈਨੂੰ ਵੀ ਨਹੀਂ ਲੱਗ ਰਿਹਾ। ਸੋ ਇਹ ਚੰਗਾ ਨਹੀਂ ਲੱਗ ਰਿਹਾ, ਇਹਦੀ ਸਾਫ਼ ਸਫਾਈ ਹੈ ਜਿਹੜੀ ਉਹ ਹੋ ਜਾਣੀ ਚਾਹੀਦੀ ਸੀ। ਸੋ ਮੇਅਰ ਸਾਹਿਬ ਨੂੰ ਬੇਨਤੀ ਹੈ ਕਿ ਜੀ ਇਹਦੇ ਵੱਲ ਵੀ ਧਿਆਨ ਦਿਓ। ਆਹ ਝਾੜੀਆਂ ਜਿਹੜੀਆਂ ਚੰਗੀਆਂ ਨਹੀਂ ਲੱਗ ਰਹੀਆਂ। ਬੋਰਡ ਲਾਤਾ ਤੁਸੀਂ, ਬਹੁਤ ਸੋਹਣਾ ਕੀਤਾ, ਬਹੁਤ ਧੰਨਵਾਦ ਤੁਹਾਡਾ। GDB News ਨੇ ਜਿਹੜਾ ਪਹਿਲ ਕਦਮੀ ਕਰਕੇ ਜਿਹੜਾ ਹੈਗਾ ਇਹ ਉਪਰਾਲਾ ਕੀਤਾ ਸੀਗਾ, ਸੋ ਉਹਦੇ ਆਧਾਰ ਤੇ ਤੁਸੀਂ ਬੋਰਡ ਤਾਂ ਦਿੱਤਾ ਲਾ, ਪਰ ਆਹ ਸਾਫ਼ ਸਫਾਈ ਜਿਹੜੀ ਹਲੇ ਰਹਿ ਗਈ ਹੈ, ਇਹ ਵੀ ਕਰਵਾ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ, thank you.